ਸ਼ੁੱਕਰ, ਜਦੋਂ ਆਪਾਂ ਉਹਦੀ ਗੱਲ ਕਰ ਰਹੇ ਸੀਗੇ ਚੰਦਰਮਾ ਦੀ, ਫਿਰ ਮੈਂ ਇੱਕ ਵਾਰ ਸ਼ੁੱਕਰ ਤੇ ਚੰਦਰਮਾ ਦੇ ਕੰਬੀਨੇਸ਼ਨ ਚ ਕਿਹਾ ਸੀਗਾ ਕਿ ਹੋਮਿਓਪੈਥਿਕ ਦੀ ਕੰਪਨੀ, ਕਿਉਂਕਿ ਉਹ ਵਾਈਟ ਵੀ ਹੈ ਤੇ ਮਿੱਠੀ ਵੀ ਹੁੰਦੀ ਹੈ। ਸ਼ੁੱਕਰ ਸਿਰਫ ਮਿੱਠੀਆਂ ਚੀਜ਼ਾਂ ਤੋਂ, ਚਾਵਲ ਤੋਂ, ਬਹੁਤ ਜ਼ਿਆਦਾ ਹੋਮ ਡੈਕੋਰ ਦੇ ਪ੍ਰੋਡਕਟ, ਬਿਊਟੀ ਪ੍ਰੋਡਕਟ, ਕੋਈ ਵੀ ਚੀਜ਼ ਜਿਹੜੀ ਬ੍ਰਾਂਡ ਤੋਂ ਰਿਲੇਟਡ ਹੈ, ਉਹਨਾਂ ਸਾਰੀਆਂ ਚੀਜ਼ਾਂ ਤੋਂ ਸ਼ੁੱਕਰ ਪੈਸਾ ਦਿੰਦਾ ਹੈ। ਸਿਨੇਮਾ ਤੇ ਜਿਹੜਾ ਲੈਬੋਰਟਰੀ ਪ੍ਰੋਡਕਟ ਹੈ, ਉਹਦੇ ਤੋਂ ਵੀ ਸ਼ੁੱਕਰ ਪੈਸਾ ਦਿੰਦਾ ਹੈ। ਸ਼ਨੀ ਕਾਲੇ ਰੰਗ ਦੇ ਕੱਪੜੇ, ਖਾਸ ਤੌਰ ਦੇ ਉੱਤੇ ਲੋਹਾ, ਕੋਇਲਾ, ਆਇਲ ਤੇ ਲੇਬਰ ਕੰਟਰੈਕਟਸ, ਇਹਨਾਂ ਸਾਰੀਆਂ ਚੀਜ਼ਾਂ ਤੋਂ ਇਹ ਪੈਸਾ ਦਿੰਦਾ। ਰਾਹੂ ਤੇ ਕੇਤੂ ਜਿਹੜੇ ਨੇ, ਇਹ ਕੋਈ ਵੀ ਵਿਦੇਸ਼ੀ ਸਮਾਨ, digital world, film making ਕੰਪਨੀਆਂ, ਮਿਊਜ਼ਿਕ ਇੰਡਸਟਰੀ, ਜੇ ਸ਼ੁੱਕਰ ਨਾਲ ਰਿਲੇਟ ਹੈ ਤਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਪੈਸੇ ਦਿੰਦੇ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਪੈਸੇ ਕਦੋਂ ਦਿੰਦੇ ਨੇ? ਆਪਾਂ ਗੱਲ ਕੀਤੀ ਹੈ ਕਿ ਜਿਨ੍ਹਾਂ ਦੇ ਅੰਦਰ ਬੁੱਧ, ਰਾਹੂ 11ਵੇਂ ਘਰ ਦੀ ਇਹਨਾਂ ਦੀ ਪੋਜੀਸ਼ਨ ਚੰਗੀ ਹੈ, ਫਿਰ ਵੀ ਦਸ਼ਾ, ਅੰਤਰਦਸ਼ਾ ਤੇ ਗੋਚਰ ਦੇ ਅਕੋਰਡਿੰਗ ਇਹ ਪੈਸੇ ਦੇਣਗੇ, ਆਲਵੇਜ਼ ਨਹੀਂ ਦੇਣਗੇ। ਜਦੋਂ ਵੀ ਬੁੱਧ ਦੀ ਪੋਜੀਸ਼ਨ ਨੀਚ ਦੀ ਆਏਗੀ, ਘਾਟਾ ਕਰਾ ਦੇਣਗੇ। ਜਦੋਂ ਵੀ ਰਾਹੂ ਦੀ ਪੋਜੀਸ਼ਨ ਨੀਚ ਦੀ ਆਏਗੀ, ਘਾਟਾ ਕਰਾ ਦੇਣਗੇ। ਅੱਠਵੇਂ ਘਰ 'ਚ ਵਕਰੀ ਹੋਏਗਾ, ਘਾਟਾ ਕਰਾ ਦੇਣਗੇ। ਇਸ ਕਰਕੇ ਇਹ ਜਿਹੜਾ ਜਦੋਂ ਵੀ ਅਸੀਂ ਕੋਈ ਵੀ ਕੰਮ ਕਾਰੋਬਾਰ ਕਰਦੇ ਹਾਂ ਜਿਹਦੇ 'ਚ ਬਹੁਤ ਪ੍ਰੀਸਾਈਜ਼ ਸਟੱਡੀਜ਼ ਦੀ ਜ਼ਰੂਰਤ ਹੈ, ਤਾਂ ਆਪਾਂ ਨੂੰ ਇਸ ਸਟੱਡੀ ਦਾ ਵੀ ਸਹਾਰਾ ਲੈ ਲੈਣਾ ਚਾਹੀਦਾ ਹੈ।